ਜਿੱਥੇ ਭੈਣਾਂ ਤੇ ਭਰਾਵਾਂ ਦਾ ਪਵਿੱਤਰ ਤਿਉਹਾਰ ਰੱਖੜੀ ਆ ਰਿਹਾ, ਉੱਥੇ ਹੀ ਬਟਾਲਾ ਦੇ ਵਿੱਚ ਤੁਸੀਂ ਦੇਖ ਸਕਦੇ ਜੇ ਵੀ ਜਿਹੜੀ ਰੱਖੜੀ ਆ, ਹਰ ਤੋਂ ਵੱਖਰੀ ਤਰ੍ਹਾਂ ਦੀ ਰੱਖੜੀ ਆਉਂਦੀਆਂ, ਅਲੱਗ-ਅਲੱਗ ਤਰ੍ਹਾਂ ਦੀਆਂ, ਹਰ ਸੀਜ਼ਨ ਦੇ ਵਿੱਚ ਵੱਖਰੀ ਤਰ੍ਹਾਂ ਦੀ ਰੱਖੜੀ ਚੱਲਦੀ ਹੈ। ਜਿਸ ਤਰ੍ਹਾਂ ਐਤਕੀ ਪਹਿਲਾਂ ਰੈੱਡ ਕਲਰ ਦੀਆਂ ਚੱਲਦੀਆਂ ਸੀ, ਪਰ ਐਤਕੀ ਜਿਹੜੇ ਯੈਲੋ ਰੰਗ, ਗ੍ਰੀਨ ਕਲਰ, ਹੋਰ ਵੀ ਰੰਗਾਂ ਦੀ ਵੱਖਰੀ ਵੱਖਰੀ ਜਿਹੜੇ ਧਾਗੇ ਐਤਕੀ ਆ ਗਏ ਨੇ, ਤੁਸੀਂ ਦੇਖ ਸਕਦੇ ਜੇ। ਪਰ ਹਰ ਸੀਜ਼ਨ ਦੇ ਵਿੱਚ ਵੱਖਰਾ ਹੀ ਲੋਕਾਂ ਦਾ ਮੰਗ ਵੀ ਹੁੰਦੀ ਆ ਔਰ ਹਰ ਤਰ੍ਹਾਂ ਦੀ ਰੱਖੜੀ ਵੱਖਰੀ ਹੋ ਜਾਂਦੀ। ਜਿਸ ਤਰ੍ਹਾਂ ਪਿਛਲੀ ਵਾਰੀ ਜਗਦੀਆਂ ਰੱਖੜੀਆਂ ਬੱਚਿਆਂ ਵਾਸਤੇ ਆਈਆਂ, ਪਰ ਐਤਕੀ ਜਿਹੜਾ ਵੱਖਰਾ ਚੀਜ਼ ਆਈ ਹੈ, ਜਿਹੜੀ ਵੀ ਬੱਚਿਆਂ ਵਾਸਤੇ ਇੱਕ ਗਿਫਟ ਪੈਕ ਵੀ ਜਿਹੜੇ ਇਹਨਾਂ ਨੇ ਤਿਆਰ ਕੀਤੇ ਹੈ, ਤੁਸੀਂ ਦੇਖ ਸਕਦੇ ਜੇ। ਇਹਨਾਂ ਵਿੱਚ ਬੱਚਿਆਂ ਦੀਆਂ ਜੋ ਜੋ ਵੀ ਚੀਜ਼ਾਂ ਖਾਣ ਪੀਣ ਵਾਲੀਆਂ, ਉਹ ਇਹਦੇ ਵਿੱਚ ਪਾਈਆਂ। ਆਪਾਂ ਗੱਲ ਵੀ ਕਰਾਂਗੇ। ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਪੰਕਜ ਹੈ ਜੀ।
ਸਰ, ਜਿਹੜੇ ਰੱਖੜੀ ਹੈ, ਹਰ ਸੀਜ਼ਨ ਤੇ ਨਵੇਂ ਤੋਂ ਨਵਾਂ ਟ੍ਰੈਂਡ ਆ ਜਾਂਦਾ, ਐਤਕੀ ਕੀ ਹੈ?
ਟ੍ਰੈਂਡ ਟਾਈਮ ਟੂ ਟਾਈਮ Har trade ਦਾ ਬਦਲਦਾ ਰਹਿੰਦਾ। ਰੱਖੜੀ ਦੇ ਵਿੱਚ ਭੈਣ ਭਰਾ ਦਾ ਇੱਕ ਬੜਾ ਪਵਿੱਤਰ ਤੇ ਸੱਚਾ ਤਿਉਹਾਰ ਹੈ, ਲੇਕਿਨ ਇਹਦੇ ਵਿੱਚ ਸਿਰਫ ਡਿਜ਼ਾਈਨਿੰਗ ਦੇ ਕਨਸੈਪਟ, ਕਲਰਿੰਗ ਵਗੈਰਾ ਚੇਂਜ ਹੁੰਦੀ ਹੈ, ਰੰਗ ਰੂਪ ਬਦਲ ਜਾਂਦੇ ਨੇ। ਧਾਗਾ ਪ੍ਰੇਮ ਦਾ ਪ੍ਰਤੀਕ, ਰੱਖੜੀ ਉਹੀ ਰਹਿਣੀ ਹੈ ਜਿਹੜੀ ਅੱਜ ਤੋਂ ਪੁਰਾਣੇ ਸਮਿਆਂ 'ਚ ਸੀਗੀ। ਸਿਰਫ ਟਾਈਮ ਟੂ ਟਾਈਮ ਉਸ ਦੀ ਲੁੱਕ ਚੇਂਜ ਹੋ ਗਈ। ਅੱਗੇ ਲਾਲ ਰੰਗ ਨੂੰ ਬੜੀ ਜ਼ਿਆਦਾ ਇੰਪੋਰਟੈਂਸ ਦਿੱਤੀ ਜਾਂਦੀ ਸੀ, ਹੁਣ yellow, pink, green, opaque colour, ਅੱਛੇ ਅੱਛੇ ਕਲਰਫੁੱਲ, ਬਿਊਟੀਫੁਲ ਜਿਹੜੇ ਕਲਰ ਆ, ਸਭ ਵਿਕਦੇ ਆ ਜੀ ਹੁਣ। ਉਸ ਦੇ ਨਾਲ ਨਾਲ ਬੱਚਿਆਂ ਦੀ ਕੋਈ ਆਈਟਮ, ਲਾਈਟਿੰਗ ਵਾਲੀ, ਗਿਫਟ ਆਈਟਮ, ਹਰ ਤਰ੍ਹਾਂ ਦੀ ਜੋ ਤੁਸੀਂ ਚਾਹੋ, ਕਸਟਮਰ ਕੀ ਮੰਗਦਾ, ਉਹ ਤੁਹਾਨੂੰ ਰੈਡੀ ਕਰਨਾ ਪਏਗਾ ਜੀ।
ਇਹ ਦੁਕਾਨਦਾਰਾਂ ਦੀ ਮੰਗ ਹੁੰਦੀ ਵੀ ਆਹ ਚੀਜ਼ ਬਣਾ ਕੇ ਦਿਓ ਸਾਨੂੰ।
ਬਿਲਕੁਲ ਜੀ, ਬਿਲਕੁਲ। ਦੁਕਾਨਦਾਰ ਹੀ ਮੰਗਦਾ ਹੈ, ਫਿਰ ਸਾਨੂੰ ਦੱਸਦਾ ਜੀ ਸਾਡੀ ਇਹ ਡਿਮਾਂਡ ਹੈ। ਲਾਸਟ ਈਅਰ ਸਾਡੇ ਕੋਲੋਂ ਡਿਮਾਂਡ ਕੀਤੀ ਗਈ ਸੀ ਕਿ ਮਾਰਕੀਟ ਦੇ ਵਿੱਚ ਜਿਹੜੀ ਬੱਚੇ ਦੀ ਬੇਕਰੀ ਆਈਟਮ 'ਚ ਟੋਕਰੀ ਵਿਕਦੀ ਹੈ, ਉਸ ਤੋਂ ਕੁਝ ਹਟ ਕੇ ਸਾਨੂੰ ਬਣਾ ਕੇ ਦਿਖਾਇਆ ਜਾਏ, ਦਿੱਤਾ ਜਾਏ। ਉਹ ਚੀਜ਼ ਨੂੰ ਥੋੜਾ ਜਿਹਾ ਧਿਆਨ ਦੇ ਵਿੱਚ ਰੱਖਦੇ ਹੋਇਆ ਅਸੀਂ ਇੱਕ ਕੋਂਬੋ ਪੈਕ ਬਣਾਇਆ, ਜਿਹਦੇ ਵਿੱਚ ਬੱਚੇ ਦੇ ਖਾਣ ਪੀਣ ਦੇ ਲਈ ਚਿਪਸ ਪਾਏ, ਕੈਂਡੀਜ਼ ਪਾਈਆਂ, ਚਾਕਲੇਟਸ ਪਾਈਆਂ, ਸੌਫਟ ਡਰਿੰਕ ਪਾਈ, ਰੱਖੜੀਆਂ ਪਾਈਆਂ। ਇੱਕ ਭੈਣ ਆਪਣੇ ਭਰਾ ਦੇ ਲਈ ਉਹ ਪਰਚੇਸ ਕਰਕੇ ਜਦੋਂ ਉਸ ਭਰਾ ਨੂੰ ਆਪਣੇ ਨੂੰ ਰੱਖੜੀ ਵੀ ਬੰਨੇਗੀ ਤੇ ਖਾਣ ਪੀਣ ਦਾ ਫੂਡ ਆਈਟਮ ਅੱਛੀ ਤੋਂ ਅੱਛੀ ਦੇਗੀ, ਉਹ ਬੱਚੇ ਦੀ ਇੱਕ ਖੁਸ਼ੀ ਦਾ ਟਿਕਾਣਾ ਹੀ ਨਹੀਂ ਹੋਏਗਾ ਜੀ। ਉਸ ਚੀਜ਼ ਨੂੰ ਸੋਚਦੇ ਹੋਇਆ ਇੱਕ ਅੱਛਾ ਛੋਟਾ ਜਿਹਾ ਗਿਫਟ ਕੰਬੋ ਪੈਕ ਬਣਾ ਕੇ ਮਾਰਕੀਟ ਦੇ ਵਿੱਚ ਦਿੱਤਾ, ਵਿਕ ਰਿਹਾ ਜੀ, ਉਹ ਬਹੁਤ ਵਿਕ ਰਿਹਾ।
ਪਿਛਲੀ ਵਾਰੀ ਲਾਈਟਾਂ ਵਾਲੀਆਂ ਆ ਗਈਆਂ ਸੀ, ਲਾਈਟਾਂ ਵਾਲੀ ਰੱਖੜੀ ਬੰਨਣੀ ਪੈਂਦੀ ਸੀ।
ਦੇਖੋ ਵਿੱਕੀ ਜੀ, ਹਰ ਸਾਲ ਕੁਛ ਨਾ ਕੁਛ ਨਿਆ ਚਾਹੀਦਾ ਤੇ ਤੁਹਾਡਾ ਬਿਜ਼ਨਸ ਹੈ ਜਿਹੜਾ ਟਰੈਕ ਤੇ ਜਾਂਦਾ। ਡਿਮਾਂਡ ਕੜੇ, ਜਿਸ ਤਰ੍ਹਾਂ ਸਮਝ ਲਓ ਕਿ ਭਾਬੀ ਦਾ ਲੂੰਬਾ, ਪੇਅਰ ਸੈੱਟ, ਰੱਖੜੀ ਦੇ ਵਿੱਚ ਫੈਂਸੀ ਕਨਸੈਪਟ, ਅੱਛੇ ਕਲਰ, ਤੁਹਾਨੂੰ ਮਾਰਕੀਟ ਨੂੰ ਡਿਮਾਂਡਿੰਗ ਦੇ ਅਕੋਰਡਿੰਗ ਕੀ ਡਿਮਾਂਡ, ਉਹਦੇ ਅਕੋਰਡਿੰਗ ਤੁਹਾਨੂੰ ਚੱਲਣਾ ਪੈਂਦਾ ਜੀ।
ਦੇਖਿਆ ਜਾਏ ਤੇ ਜਿਹੜਾ ਮਟੀਰੀਅਲ ਹੈ, ਫਿਰ ਇਹਨਾਂ ਦਾ ਮਟੀਰੀਅਲ ਕਿਸ ਤਰ੍ਹਾਂ ਇਕੱਠਾ?
ਮਟੀਰੀਅਲ ਦੀ ਦੇਖੋ ਜੀ, ਹਰ ਤਰ੍ਹਾਂ ਦੀ ਸੈਟਿੰਗ ਆਲਰੇਡੀ ਬੇਸਿਕਲੀ ਚੱਲਦੀ ਹੁੰਦੀ ਹੈ, ਪੁਰਾਣੀ ਚੱਲ ਰਹੀ ਹੈ ਸਾਰੀ, ਪਰ ਸਮਝ ਹੀ ਹੈ ਜੀ ਕਿੱਥੋਂ ਕੀ ਲੈਣਾ, ਓਨਾ ਕੁ ਲੈ ਲਈਦਾ ਜੀ ਪ੍ਰਭੂ ਦੀ ਕਿਰਪਾ ਨਾਲ।
ਜਿਹੜਾ ਸਮਾਨ ਹੈ ਪੰਜਾਬ 'ਚ ਵਿਕਦਾ ਕਿ ਪੰਜਾਬ ਤੋਂ ਬਾਹਰ ਸਟੇਟਾਂ ਤੇ?
ਨਹੀਂ। ਮਾਲਿਕ ਦੀ ਦਇਆ ਕਿਰਪਾ ਦੇ ਨਾਲ ਜੰਮੂ, ਹਿਮਾਚਲ ਹਰ ਸਾਈਡ ਤੋਂ ਕਸਟਮਰ ਬਟਾਲਾ ਸਾਡੇ ਕੋਲ ਆਉਂਦਾ। ਉਸ ਦਾ ਜੀ ਆਇਆਂ ਨੂੰ ਅੱਜ ਵੀ ਹੈ, ਕੱਲ੍ਹ ਵੀ ਹੈ, ਬੜਾ ਸਤਿਕਾਰ ਕਰਦੇ ਹਾਂ ਜੀ। ਗਾਹਕ ਰੱਬ ਦਾ ਰੂਪ ਆ। ਜੰਮੂ ਦੀ ਜਿਹੜੀ ਡਿਮਾਂਡ ਆ, ਉਹ ਥੋੜ੍ਹੀ ਫੈਂਸੀ ਲੁੱਕ ਦੀ ਹੈਗੀ, ਲੇਕਿਨ ਹਿਮਾਚਲ ਅੱਜ ਵੀ ਟ੍ਰੈਡੀਸ਼ਨਲ ਜਿਹੜੇ ਰੈੱਡ ਕਲਰ, ਮੌਲੀ ਕਲਰ ਨੂੰ ਬੜੀ ਪ੍ਰੈਫਰੈਂਸ ਦਿੰਦੇ ਨੇ, ਲਾਲ ਰੰਗ ਨੂੰ, ਮੋਟੇ ਮੋਟੇ ਡਿਜ਼ਾਈਨ, ਅੱਛੇ ਲੁੱਕ ਦੀ ਡਿਜ਼ਾਈਨ। ਜੰਮੂ ਦੇ ਵਿੱਚ ਫਿਰ ਵੀ ਫੈਂਸੀ ਆਈਟਮ ਬੜੀ ਵਿਕਦੀ ਹੈ, ਪੰਜਾਬ ਦੇ ਵਿੱਚ ਵੀ ਵਿਕਦੀ ਹੈ। ਸਾਨੂੰ ਸਾਰਿਆਂ ਨੂੰ, ਸਾਰਿਆਂ ਦੀ ਸੋਚ ਨੂੰ ਲੈ ਕੇ ਹਰ ਤਰ੍ਹਾਂ ਦੀ ਆਈਟਮ ਮਿਕਸ ਕਰਕੇ ਬਣਾਉਣੀ ਪੈਂਦੀ ਹੈ ਜੀ।
ਦੇਖਿਆ ਜਾਏ ਤੇ ਇਹਦੇ ਨਾਲ ਰੋਜ਼ਗਾਰ ਵੀ ਤੁਸੀਂ ਜੋੜਿਆ ਦਾ, ਲੇਡੀਜ਼ ਜਿਹੜੀਆਂ ਘਰ ਬਹਿ ਕੇ ਰੱਖੜੀਆਂ ਬਣਾ ਦਿੰਦੀਆਂ, ਉਹਦੇ ਨਾਲ ਉਹਨਾਂ ਦਾ ਰੋਜ਼ਗਾਰ ਵੀ ਜੁੜਦਾ ਨਾਲ।
ਹਾਂਜੀ ਹਾਂਜੀ, ਬਹੁਤ ਜੁੜਦਾ ਜੀ। ਹਰ ਇੱਕ ਨੂੰ ਪਰਮੇਸ਼ਵਰ ਨੇ ਰੋਟੀ ਖਾਣ ਦੇ ਲਈ ਕੋਈ ਜ਼ਰੀਆ ਬਣਾਇਆ, ਬਸ ਉਸੇ ਤਰੀਕੇ ਨਾਲ ਸਭ ਦਾ ਦਾਲ ਪਾਣੀ ਮਾਲਿਕ ਚਲਾ ਰਿਹਾ, ਚੱਲੀ ਜਾਂਦਾ ਜੀ।
ਆਪਾਂ ਗੱਲ ਵੀ ਕਰਦੇ ਦੁਕਾਨਦਾਰ ਜਿਹੜੇ ਇੱਥੇ ਰੱਖੜੀ ਖਰੀਦਣ ਆਏ ਆ, ਉਹਨਾਂ ਨਾਲ ਗੱਲ ਵੀ ਕਰਦੇ। ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਸੁਰਿੰਦਰ ਕੁਮਾਰ ਜੀ।
ਸਰ, ਕਿੱਦਾਂ ਦੀ ਮੰਗ ਫਿਰ ਐਤਕੀ ਰੱਖੜੀ ਦੀ ਲੋਕਾਂ
ਬਸ ਜੋ ਨਵਾਂ ਚੱਲਦਾ ਜੀ, ਉਹ ਗਾਹਕ ਦੇ ਮੁਤਾਬਕ ਅਸੀਂ ਲੈਂਦੇ ਹਾਂ। ਗਾਹਕ ਦੀ ਡਿਮਾਂਡ ਹੁੰਦੀ ਆ। ਉਹ 'ਚ ਕਲਰ ਜਿਹੜੇ ਆ, ਜਿਹੜੇ ਬਿਊਟੀਫੁਲ ਕਲਰ ਹੁੰਦੇ ਨੇ, ਜਿਹੜੇ ਚੰਗੇ ਕਲਰ ਆ, ਉਹ ਚੱਲਦੇ ਨੇ। ਇਹ ਅੱਛੀ ਰੱਖੜੀ ਨੂੰ ਬਣਾਉਂਦੇ ਨੇ, ਅੱਛਾ ਇਹ ਲੈ ਕੇ ਆਉਂਦੇ ਨੇ, ਕਲਰ ਯੂਜ਼ ਕਰਦੇ ਨੇ ਸਟੋਨ ਦੇ, ਦੂਜੇ ਜੋ ਵੀ ਇਹਦੇ ਆਉਂਦੇ ਨੇ ਕਲਰ ਵਗੈਰਾ, ਉਹ ਸਭ ਇਸ ਤਰ੍ਹਾਂ ਹੀ ਚੱਲਦਾ ਵਾ ਵਧੀਆ। ਗਾਹਕ ਮੰਗਦਾ, ਬੱਚਿਆਂ ਲਈ ਗਿਫਟ ਆਈਟਮਾਂ ਮੰਗਦੇ ਆ ਲੋਕੀ, ਉਹਦੇ ਵਿੱਚ ਚਾਕਲੇਟ ਵਗੈਰਾ ਹੋ ਗਈ ਜਾਂ ਕੋਈ ਇਹੋ ਜਿਹੇ ਗਿਫਟ ਜਿਵੇਂ ਹੁੰਦੇ ਆ, ਇਹ ਗਾਹਕ ਜਿਹੜਾ ਵਾ ਡਿਮਾਂਡ ਕਰਦਾ।
ਸਰ, ਦੇਖਿਆ ਜਾਏ ਤਾਂ ਪਹਿਲਾਂ ਰੈੱਡ ਕਲਰ ਦੇ ਧਾਗੇ ਚੱਲਦੇ ਹੁੰਦੇ ਸੀ ਜਾਂ ਵੱਧ ਤੋਂ ਵੱਧ ਹੋਰ ਕਲਰ ਚੱਲਦੇ ਸੀ, ਪਿੰਕ ਚੱਲ ਪੈਣੇ, ਪਰ ਐਤਕੀ ਤੇ ਗ੍ਰੀਨ, ਯੈਲੋ ਸਭ ਕੁਝ ਕਲਰ ਚੱਲਦਾ ਪਿਆ।
ਨਹੀਂ, ਇਹ ਜੋ ਗਾਹਕ ਦੀ ਡਿਮਾਂਡ ਦੇ ਉੱਤੇ ਹੀ ਹੁੰਦਾ ਜੀ। ਇਹ ਬੱਚਾ ਜੋ ਮੰਗਦਾ।
ਲੱਗਦਾ ਸਮਾਂ ਨਹੀਂ ਬਦਲਿਆ?
ਸਮਾਂ ਨਹੀਂ ਬਦਲਦਾ, ਬਦਲਦਾ ਵੀ ਆ, ਸਮਾਂ ਬਦਲਿਆ ਵੀ ਆ, ਪਰ ਲੇਕਿਨ ਜੋ ਕਲਰ ਜਿਹੜੇ ਆ ਇਹਦੇ ਵਿੱਚ ਬਿਊਟੀਫੁਲ ਹੁੰਦੇ ਨੇ, ਉਹ ਗਾਹਕ ਮੰਗਦਾ।
ਇਹ ਦੇਖਿਆ ਤੁਸੀਂ, ਉਹਨਾਂ ਨੇ ਕਿਹਾ ਵੀ ਜਿਹੜੇ ਸਮੇਂ ਦੇ ਨਾਲ ਨਾਲ ਜਿਹੜਾ ਟ੍ਰੈਂਡ ਵੀ ਬਦਲਦਾ, ਕਿਉਂਕਿ ਪਹਿਲਾਂ ਰੈੱਡ ਕਲਰ ਦੇ ਧਾਗੇ ਚੱਲਦੇ ਸੀ, ਹੋਰ ਵੀ ਰੰਗ ਦੇ ਚੱਲਦੇ ਸੀ, ਪਰ ਐਤਕੀ ਜਿਹੜੇ ਵੱਖਰੇ ਤਰ੍ਹਾਂ ਦੇ ਰੰਗ ਜਿਹੜੇ ਐਤਕੀ ਤੁਸੀਂ ਦੇਖੇ ਆ ਰੱਖੜੀ ਦੇ। ਮੈਂ ਬਟਾਲਾ ਤੋਂ ਵਿੱਕੀ ਮਲਿਕ।